ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਭਰਤ ਬਤਰਾ, ਤੁਹਾਡਾ ਪ੍ਰੋਫੈਸ਼ਨਲ ਸੋਲਰ ਐਡਵਾਈਜ਼ਰ। ਦੋਸਤੋ, ਅੱਜ ਇੱਕ ਵਾਰ ਫੇਰ ਅਸੀਂ ਨਵੀਂ ਵੀਡੀਓ ਲੈ ਕੇ ਆਏ, ਜਿਹਦੇ ਵਿੱਚ ਤੁਹਾਨੂੰ ਇੱਕ ਨਵੇਂ ਪ੍ਰੋਡਕਟ ਬਾਰੇ ਜਾਣਕਾਰੀ ਦਵਾਂਗੇ। ਬਹੁਤ ਹੀ ਯੂਨੀਕ ਪ੍ਰੋਡਕਟ ਹੈ, ਬਹੁਤ ਹੀ ਵਧੀਆ ਹੈ, ਤੁਹਾਨੂੰ ਜ਼ਰੂਰ ਦੱਸਾਂਗੇ। ਇਸ ਤੋਂ ਪਹਿਲੇ ਮੈਂ ਤੁਹਾਡੇ ਨਾਲ ਕੁਝ ਸੋਲਰ ਦੇ ਰਿਲੇਟਡ ਇਨਫੋਰਮੇਸ਼ਨ ਕੁਝ ਸ਼ੇਅਰ ਕਰਨਾ ਚਾਹ ਰਿਹਾ। ਸੋ ਦੋਸਤੋ, ਸਭ ਤੋਂ ਪਹਿਲੇ ਗੱਲ, ਅੱਜ ਕੱਲ ਸੋਲਰ ਦਾ ਅਵੇਅਰਨੈਸ ਬਹੁਤ ਆ ਗਈ ਹੈ। ਲੋਕੀ ਸੋਲਰ ਵੱਲ ਬਹੁਤ ਹੀ ਆਪਣਾ ਅਟਰੈਕਟ ਹੋ ਰਹੇ ਹੈ, ਲਗਾ ਰਹੇ ਹੈ। ਸੋ ਪ੍ਰਾਈਸਿਸ ਨੂੰ ਦੇਖ ਕੇ ਵੀ ਕਾਫੀ ਥੋੜਾ ਜਿਹਾ ਡਾਊਨਫਾਲ ਆਇਆ ਕਿ ਵੀ ਹਾਂ, ਪ੍ਰਾਈਸ ਵੀ ਘਟੇ ਹੈ। ਬਟ ਸਾਡੇ ਲਈ ਜਿਹੜੀਆਂ ਚੀਜ਼ਾਂ ਇੰਪੋਰਟੈਂਟ ਹੈਗੀ, ਸਭ ਤੋਂ ਬੜੀ ਗੱਲ ਇਹ ਹੈ ਦੋਸਤੋ, ਅਗਰ ਤੁਸੀਂ ਪ੍ਰੋਡਕਟ ਕੋਈ ਵੀ ਲਗਵਾ ਰਹੇ ਹੋ, ਉਹਦੇ ਬਾਰੇ ਸਭ ਤੋਂ ਪਹਿਲੇ ਇਨਫੋਰਮੇਸ਼ਨ ਲਓ, ਕਿਹੜੀ ਕੰਪਨੀ ਦਾ ਲਗਵਾ ਰਹੇ ਹੋ, ਪਲੱਸ ਜਿਹੜੀ ਵੀ ਕੰਪਨੀ ਦਾ ਤੁਸੀਂ ਲਗਵਾ ਰਹੇ ਹੋ, ਉਹਦੀਆਂ ਕੀ ਆਪਣਾ ਤੁਹਾਡੀ ਗਾਰੰਟੀ ਵਾਰੰਟੀਜ਼ ਹੈਗੀਆਂ। ਇਸ ਤੋਂ ਇਲਾਵਾ ਇਹ ਹੈਗਾ ਕਿ ਵੀ ਜਿਹੜਾ ਤੁਸੀਂ ਪ੍ਰੋਡਕਟ ਆਪਣੇ ਘਰੇ ਲਗਵਾ ਰਹੇ ਹੋ, ਚਾਹੇ ਉਹ ਔਨ ਗ੍ਰਿਡ, ਚਾਹੇ ਉਹ ਆਫ ਗ੍ਰਿਡ ਹੋ, ਚਾਹੇ ਹਾਈਬ੍ਰਿਡ ਸਿਸਟਮ ਹੋ, ਕੀ ਤੁਹਾਡੀਆਂ ਉਹ ਰਿਕੁਆਇਰਮੈਂਟਸ ਨੂੰ ਉਹ ਫੁੱਲਫਿਲ ਕਰ ਰਿਹਾ ਹੈਗਾ। ਇਹ ਸਭ ਤੋਂ ਜ਼ਿਆਦਾ ਚੀਜ਼ ਇੰਪੋਰਟੈਂਟ ਹੈਗੀ ਹੈ, ਸਮਝਣ ਵਾਲੀ ਹੈਗੀ ਆ ਕਿ ਜਿਹੜਾ ਵੀ ਸੋਲਰ ਦੇ ਵਿੱਚ ਜਿਸ ਤੇ ਵੀ ਤੁਸੀਂ ਆਪਣਾ ਤੁਸੀਂ ਬ੍ਰਾਈਟ ਦੇ ਵਿੱਚ ਜਾ ਰਹੇ ਹੋ, ਸੋ ਇਹ ਚੀਜ਼ ਬੜੀ ਸਮਝਣ ਵਾਲੀ ਹੈਗੀ ਹੈ ਕਿ ਵੀ ਉਹ ਤੁਹਾਡੇ ਬਿੱਲ ਦੇ ਵਿੱਚ ਰਿਡਕਸ਼ਨਸ ਕਰ ਰਹੀਆਂ ਹੈਗੀਆਂ। ਕਈ ਵਾਰੀ ਕੀ ਹੁੰਦਾ, ਮੈਂ ਦੇਖਣ ਨੂੰ ਤੇ ਲੋਕਾਂ ਨੂੰ ਦੇਖਣ ਨੂੰ, ਕਈਆਂ ਦੇ ਘਰੇ ਸੋਲਰ ਲੱਗੇ ਹੁੰਦੇ ਆ, ਦੇਖਣ ਨੂੰ ਮਿਲਦਾ ਹੈਗਾ, ਲੋਕਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਕਿ ਵੀ ਸਾਡੇ ਘਰ ਦੇ ਵਿੱਚ ਲਾਈਟ ਬਹੁਤ ਜਾਂਦੀ ਹੈ, ਬਟ ਉਹਨਾਂ ਦੇ ਘਰ ਦੇ ਵਿੱਚ ਸੋਲਰ ਸਿਸਟਮ ਜਿਹੜਾ ਹੁੰਦਾ ਔਨ ਗ੍ਰਿਡ 'ਚ ਲੱਗਿਆ ਹੁੰਦਾ ਹੈਗਾ। ਤੁਹਾਨੂੰ ਪਤਾ ਹੈਗਾ ਕਿ ਵੀ ਸ਼ਾਇਦ ਤੁਹਾਨੂੰ ਥੋੜਾ ਇਹਦੇ ਬਾਰੇ ਇਨਫੋਰਮੇਸ਼ਨ ਵੀ ਹੋਏਗੀ, ਜਿਹੜਾ ਔਨ ਗ੍ਰਿਡ ਸਿਸਟਮ ਹੈਗਾ ਦੋਸਤੋ, ਸਿਰਫ ਔਰ ਸਿਰਫ ਬਿਜਲੀ ਦੇ ਬਿੱਲ ਨੂੰ ਘੱਟ ਖਤਮ ਕਰ ਸਕਦਾ ਹੈਗਾ, ਨਾ ਕਿ ਤੁਹਾਡੀ ਆਪਣਾ ਲਾਈਟ ਚਲੀ ਜਾਏ ਤੇ ਉਸ ਚੀਜ਼ ਨੂੰ ਫੁੱਲਫਿਲ ਕਰ ਸਕਦਾ ਹੈ। ਸੋ ਇਹ ਚੀਜ਼ਾਂ ਸਮਝਣੀਆਂ ਬਹੁਤ ਇੰਪੋਰਟੈਂਟ ਹੈ। ਸੋ ਮੈਂ ਇਹੀ ਕਹਿਣਾ ਚਾਹਾਂਗਾ ਕਿ ਆਪਣੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਜੋ ਵੀ ਤੁਸੀਂ ਵੈਂਡਰ ਸਿਲੈਕਟ ਕਰਦੇ ਹੋ, ਜਿਹਦੇ ਨਾਲ ਵੀ ਤੁਸੀਂ ਗੱਲਬਾਤ ਕਰ ਰਹੇ ਹੋ, ਉਹਨੂੰ ਪੁੱਛੋ ਕਿ ਵੀ ਸਾਡੀ ਇਹ ਜੋ ਸਾਡੀ ਰਿਕੁਆਇਰਮੈਂਟ ਆ, ਉਸ ਨੂੰ ਫੁੱਲਫਿਲ ਕਰ ਪਾਏਗਾ ਜਾਂ ਨਹੀਂ ਕਰ ਪਾਏਗਾ। ਸੋ ਇਹ ਚੀਜ਼ਾਂ ਸਮਝਣ ਨਾਲ ਵੀ ਆ, ਤੁਸੀਂ ਕੋਈ ਵੀ ਪ੍ਰੋਡਕਟ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ, ਸਾਡੇ ਨੀਚੇ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਜ਼ਰੂਰ ਕਰ ਲਿਓ ਦੋਸਤੋ। ਤੁਹਾਨੂੰ ਫ੍ਰੀ ਆਫ ਕਾਸਟ ਇਨਫੋਰਮੇਸ਼ਨ ਮਿਲੇਗੀ, ਕੋਈ ਚਾਰਜ ਅਪ ਨਹੀਂ ਹੈਗਾ। ਸੋ ਹੁਣ ਜਿਹੜੀ ਗੱਲ ਆ ਰਹੀ ਹੈ, ਹੁਣ ਜਿਹੜਾ ਮੈਂ ਤੁਹਾਨੂੰ ਪਹਿਲੇ ਦੱਸਿਆ ਸੀਗਾ ਵੀ ਅਸੀਂ ਇੱਕ ਨਵਾਂ ਪ੍ਰੋਡਕਟ ਲੈ ਕੇ ਆਏ ਹਾਂ, ਕੁਝ ਪ੍ਰੋਡਕਟ ਹੈਗੇ ਸੋਲਰ ਦੇ ਵਿੱਚ। ਅੱਜ ਕੱਲ੍ਹ ਟੈਕਨੋਲੋਜੀ ਇੰਨੀ ਐਡਵਾਂਸ ਹੋ ਰਹੀ ਹੈ, ਡੇ ਬਾਈ ਡੇ ਪ੍ਰੋਡਕਟਸ ਨੇ ਲਾਂਚ ਹੁੰਦੇ ਜਾ ਰਹੇ ਹਨ। ਸੋ ਅੱਜ ਇੱਕ ਇਸ ਤਰ੍ਹਾਂ ਦਾ ਹੀ ਪ੍ਰੋਡਕਟ ਅਸੀਂ ਲੈ ਕੇ ਆਏ ਹਾਂ ਸੋਲਰ ਦੇ ਵਿੱਚ, ਜਿਹਨੂੰ ਆਪਾਂ ਕਹਿੰਦੇ ਹਾਂ ਸੋਲਰ BLDC fan. ਇਹ ਤੁਹਾਨੂੰ ਪੱਖਾ ਨਾਰਮਲੀ ਦੇਖਣ ਦੇ ਵਿੱਚ ਬਿਲਕੁਲ ਸੇਮ ਹੀ ਲੱਗ ਰਿਹਾ ਹੋਗਾ ਜਿਹੜਾ ਅਸੀਂ ਘਰ ਦੇ ਵਿੱਚ ਛੱਤਾਂ ਤੇ ਅਸੀਂ ਯੂਜ਼ ਕਰਦੇ ਹਾਂ। ਸੋ ਦੋਸਤੋ, ਇਹ ਪੱਖੇ ਦੇ ਵਿੱਚ ਕੁਝ ਮੈਂ ਕੰਪੈਰੀਜ਼ਨ ਕਰਨਾ ਚਾਹਾਂਗਾ, ਤੁਹਾਨੂੰ ਦੱਸਣਾ ਚਾਹਾਂਗਾ ਨਾਰਮਲ ਪੱਖੇ ਨਾਲੋਂ ਇਹ ਕਿਵੇਂ ਡਿਫਰੈਂਟ ਹੈਗਾ। ਇਹ ਜਿਹੜਾ BLDC fan ਇਹਨੂੰ ਆਪਾਂ ਕਹਿੰਦੇ ਹੈਗੇ ਆ, ਇਹ ਜਿਹੜੀ ਟੈਕਨੋਲੋਜੀ ਹੈਗੀ ਹੈ, ਇਹ ਬੇਸਿਕਲੀ ਆਪਣਾ ਸੋਲਰ ਦੇ ਉੱਤੇ ਇੱਕ ਟੈਕਨੋਲੋਜੀ ਹੈ, ਇਹ ਬਹੁਤ ਹੀ ਅੱਛੀ ਹੈ BLDC fan. ਤੁਸੀਂ ਕਿਤੇ ਵੀ ਸਰਚ ਜ਼ਰੂਰ ਕਰ ਲਿਓ।
ਨਾਰਮਲੀ ਜਿਹੜਾ ਆਪਾਂ ਘਰ ਦੇ ਵਿੱਚ ਪੱਖਾ ਯੂਜ਼ ਕਰਦੇ ਹਾਂ, 70 ਜਾਂ 80 ਵਾਟ ਦਾ ਹੁੰਦਾ ਹੈਗਾ, ਬਟ ਜਿਹੜਾ ਇਹ ਫੈਨ ਹੁੰਦਾ ਹੈਗਾ, ਇਹ hard and hard only and only 40 watt the fan ਹੈਗਾ। ਸੋ ਇੱਕ ਤਾਂ ਜਿਹੜਾ 40 ਵਾਟ ਔਰ 70 ਵਾਟ ਦੇ ਵਿੱਚ ਜਿਹੜਾ ਸਭ ਤੋਂ ਬੜਾ ਡਿਫਰੈਂਸ ਇਹ ਹੈਗਾ ਕਿ ਵੀ ਅਗਰ ਅਸੀਂ ਈਅਰਲੀ ਬਿੱਲ ਦੇ ਵਿੱਚ ਸੇਵਿੰਗ ਦੀ ਗੱਲ ਕਰੀਏ, ਇਹ ਸਾਡੇ 4000, 5000 ਬਿੱਲ ਦੀ ਸੇਵਿੰਗ ਕਰ ਦਿੰਦਾ ਹੈ ਸਾਲ ਦੇ ਵਿੱਚ। ਸਭ ਤੋਂ ਬੜਾ ਵਧੀਆ ਆਪਣਾ ਇੱਕ ਇਹਦਾ ਬੈਨੀਫਿਟ ਹੈਗਾ। ਸੋ ਦੂਸਰਾ ਬੈਨੀਫਿਟ ਇਹ ਹੈਗਾ ਕਿ ਸਾਡੇ ਘਰ ਦੇ ਵਿੱਚ ਕਈ ਵਾਰੀ ਕੀ ਹੁੰਦਾ, ਵੋਲਟੇਜ ਅਪ ਹੋ ਜਾਂਦੀ ਹੈ, ਵੋਲਟੇਜ ਡਾਊਨ ਹੋ ਜਾਂਦੀ ਹੈ। ਉਹਦੇ ਨਾਲ ਕੀ ਹੁੰਦਾ, ਸਾਡਾ ਘਰ ਦੇ ਵਿੱਚ ਜਿਹੜਾ ਫੈਨ ਹੋਗਾ ਉਹ ਖਰਾਬ ਹੋ ਜਾਂਦਾ, ਜਿਹੜਾ ਕਈ ਵਾਰ ਰਿਪੇਅਰ ਕਰਵਾਉਣਾ ਪੈਂਦਾ, ਵਾਈਂਡਿੰਗ ਕਰਵਾਉਣਾ ਪੈਂਦਾ। ਇਹਦੇ ਵਿੱਚ ਤੁਸੀਂ ਉਹ ਦਿੱਕਤਾਂ ਤੋਂ ਬਿਲਕੁਲ ਹੀ ਪਰੇ ਹੋ ਜਾਓਗੇ। ਇਹਦੇ ਵਿੱਚ ਰਿਪੇਅਰਿੰਗ, ਵਾਈਂਡਿੰਗ ਕਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਲੋ ਵੋਲਟੇਜ ਤੇ ਵੀ ਚੱਲ ਜਾਂਦਾ, ਹਾਈ ਵੋਲਟੇਜ ਤੇ ਵੀ ਚੱਲਦਾ। ਇਹ ਖਰਾਬ ਹੋਣ ਦੇ ਚਾਂਸਸ ਬਹੁਤ ਹੀ ਘੱਟ ਹੁੰਦੇ ਆ। ਤੀਸਰਾ ਇਹ ਹੈਗਾ, ਨਾਰਮਲ ਪੱਖਾ ਜਿਹੜਾ ਆਉਂਦਾ ਹੈਗਾ, ਉਹਦੇ ਬਿਲਕੁਲ ਰੇਟ ਦੇ ਵਿੱਚ ਹੀ ਤੁਹਾਨੂੰ ਇਹ ਪੱਖਾ ਆਪਣਾ ਮਿਲ ਜਾਂਦਾ ਹੈਗਾ। ਚੌਥਾ ਇਹ ਹੈ ਕਿ ਨਾਲ ਕੰਪਨੀ ਤੁਹਾਨੂੰ ਆਪਣਾ ਇਹਦੇ ਨਾਲ ਰਿਮੋਟ ਵੀ ਪ੍ਰੋਵਾਈਡ ਕਰਦੇ ਆ, ਜਿਹਦੇ ਵਿੱਚ ਤੁਸੀਂ ਟੌਪ ਅਪ ਸਪੀਡ 5 ਤੱਕ ਬੂਸਟ ਅਪ ਵੀ ਕਰ ਸਕਦੇ ਹੋ। ਸੋ ਇਹ ਪੱਖਾ ਜਿਹੜਾ ਹੈਗਾ, ਸੋਲਰ ਦੇ ਬੇਸਡ ਪੱਖਾ ਹੈਗਾ ਜਿਹੜਾ ਆਪਣਾ ਕੰਮ ਕਰਦਾ। ਇਸ ਤੋਂ ਇਲਾਵਾ ਸੋਲਰ ਦੇ ਵਿੱਚ ਤੁਹਾਡਾ ਡਾਇਰੈਕਟ ਸੋਲਰ ਨਾਲ ਚੱਲਣ ਵਾਲੇ ਵੀ ਫੈਨਸ ਆਉਂਦੇ ਹੈਗੇ ਆ ਘਰ ਦੇ ਉੱਪਰ ਛੱਤਾਂ ਦੇ ਉੱਤੇ, ਜਿਹੜਾ ਤੁਸੀਂ ਡਾਇਰੈਕਟ ਬੈਟਰੀ ਨਾਲ ਵੀ ਚਲਾ ਸਕਦੇ ਹੋ। ਜਿਵੇਂ ਕਈ ਵਾਰੀ ਪਿੰਡਾਂ ਦੇ ਵਿੱਚ ਲਾਈਟਸ ਨਹੀਂ ਹੁੰਦੀ ਹੈ ਜਾਂ ਆਪਣਾ ਬੰਬੀ ਤੇ ਆਪਣਾ ਕਿਸੇ ਨੇ ਕਮਰੇ ਦੇ ਵਿੱਚ ਲਗਾਉਣਾ, ਤੁਸੀਂ ਸੋਲਰ ਪਲੇਟ ਦੇ ਨਾਲ ਵੀ ਇਹ ਪੱਖਾ ਤੁਸੀਂ ਇਹਨੂੰ ਚਲਾ ਸਕਦੇ ਹੋ। ਸੋ ਬਹੁਤ ਹੀ ਵਧੀਆ ਚੀਜ਼ ਹੈਗੀ ਹੈ। ਨਾਰਮਲੀ ਘਰ ਦੇ ਵਿੱਚ ਪੱਖੇ ਨਾਲੋਂ ਇਹ ਪੱਖਾ ਤੁਸੀਂ ਪਰਚੇਸ ਕਰੋ, ਲਗਾਓ, ਆਪਣੇ ਆਪ ਨੂੰ ਅਡਾਪਟ ਕਰੋ ਵੀ ਤਾਂ ਕਿ ਤੁਹਾਨੂੰ ਇਹਦੇ ਬਾਰੇ ਪਤਾ ਲੱਗੇ ਜਾਂ ਕੁਝ ਇਹਦੇ ਬਾਰੇ ਅੱਛਾ ਤੁਹਾਨੂੰ ਰਿਵਿਊ ਮਿਲੇ। ਸੋ ਅਗਰ ਤੁਹਾਨੂੰ ਦੋਸਤੋ ਵੀਡੀਓ ਚੰਗੀ ਲੱਗੀ ਹੋਏ, ਜ਼ਰੂਰ ਆਪਣੇ ਫਰੈਂਡ ਸਰਕਲ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ। ਨੀਚੇ ਦਿੱਤੇ ਨੰਬਰਾਂ ਨਾਲ ਸਾਡੇ ਨਾਲ ਤੁਸੀਂ ਜਾਣਕਾਰੀ ਵੀ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਦੋਸਤੋ।